ਥੋੜ੍ਹੇ ਸਮੇਂ ਪਹਿਲਾਂ ਇੱਕ ਖਬਰ ਆਈ ਸੀ ਜਿੱਥੇ ਇੱਕ ਪ੍ਰਵਾਸੀ ਦੇ ਵੱਲੋਂ ਬੱਚੇ ਦੇ ਛੋਟੇ ਦਾ ਕਤਲ ਕੀਤਾ ਗਿਆ ਸੀ, ਉਸ ਦੇ ਨਾਲ ਜਬਰ ਜਨਾਹ ਕਰਕੇ। ਪਰ ਉਦੋਂ ਲੋਕਾਂ ਦੇ ਵੱਲੋਂ ਬਹੁਤ ਵੱਡੇ ਵੱਡੇ ਧਰਨੇ ਲਗਾਏ ਗਏ, ਭਈਆ ਭਜਾਓ ਪੰਜਾਬ ਬਚਾਓ। ਪਰ ਅੱਜ ਉਹੀ ਲੋਕ ਚੁੱਪ ਬੈਠੇ ਨੇ ਜਦੋਂ ਤੇਰਾਂ ਸਾਲ ਦੀ ਬੱਚੀ ਦੇ ਨਾਲ ਇੱਕ ਗੁਰਸਿੱਖ ਅੰਕਲ ਦੇ ਵੱਲੋਂ ਜਬਰ ਜਨਾਹ ਕਰਕੇ ਉਸਦਾ ਕਤਲ ਕੀਤਾ ਗਿਆ। ਅੱਜ ਸਾਰੇ ਲੋਕ ਕਿਉਂ ਚੁੱਪ ਨੇ? ਕਿਉਂ ਨਹੀਂ ਲੋਕਾਂ ਦੇ ਵੱਲੋਂ ਧਰਨੇ ਲਗਾਏ ਜਾ ਰਹੇ ਉਸ ਬੰਦੇ ਤੇ ਜਿਸ ਨੇ ਇਸ ਸਾਲ ਛੋਟੀ ਬੱਚੀ ਦੇ ਨਾਲ ਇੰਨੀ ਵੱਡੀ ਬੇਵਕੂਫੀ ਵਾਲੀ ਹਰਕਤ ਕੀਤੀ ਆ? ਉਦੋਂ ਲੋਕਾਂ ਨੇ ਬਹੁਤ ਧਰਨੇ ਲਗਾਏ, ਭਈਆਂ ਦੇ ਉੱਤੇ ਰੇਹੜੀਆਂ ਚੁਕਾਤੀਆਂ, ਉਹਨਾਂ ਦੇ ਧੰਦੇ ਬੰਦ ਕਰਾਤੇ, ਕਿੰਨਾ ਕੁਛ ਕੀਤਾ ਗਿਆ, ਕਿਉਂਕਿ ਉਹ ਇੱਕ ਭਈਆ ਸੀ ਅਤੇ ਉਹ ਆਪਣਾ ਸੈਟਲ ਹੋਣ ਦੇ ਲਈ ਕਿਸੇ ਦੂਜੇ ਦੇਸ਼ ਗਿਆ ਸੀ। ਅਤੇ ਇਹ ਇੱਕ ਗੁਰਸਿੱਖ ਬੰਦਾ ਆ, ਇੱਕ ਪੰਜਾਬੀ ਬੰਦਾ ਆ, ਜੋ ਕਿ ਲੋਕਾਂ ਦੇ ਅਕੋਰਡਿੰਗ ਇੱਕ ਚੰਗੇ ਕਰੈਕਟਰ ਦਾ ਆ, ਪਰ ਕਰੈਕਟਰ ਉਹਨੇ ਆਪਣਾ ਆਪ ਵਿਖਾਇਆ, ਸ਼ਰਮਸ਼ਾਰ ਕਰਨ ਵਾਲੀ ਘਟਨਾ ਕੀਤੀ। ਤੇਰਾਂ ਸਾਲ ਦੀ ਬੱਚੀ, ਜੋ ਇੱਕ ਨਾਜ਼ੁਕ ਬੱਚੀ ਜਿਸ ਨੂੰ ਕੁਛ ਦੁਨੀਆਂਦਾਰੀ ਦਾ ਹੀ ਨਹੀਂ ਸੀ ਹਜੇ ਪਤਾ, ਉਸ ਦੇ ਨਾਲ ਐਡੀ ਵੱਡੀ ਘਟਨਾ ਹੋਈ ਆ। ਤਾਂ ਮੈਂ ਤੁਹਾਡੀ ਵੀ ਰਾਏ ਜਾਣਨਾ ਚਾਹੂੰਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਇੱਕ ਜਦੋਂ ਭਈਏ ਨੇ ਵੱਲੋਂ ਸੇਮ ਘਟਨਾ ਕੀਤੀ ਗਈ ਤਾਂ ਉਸ ਦੇ ਉੱਤੇ ਧਰਨੇ, ਅਤੇ ਇਸ ਵਾਰ ਜਦੋਂ ਇਹੀ ਘਟਨਾ ਦੁਬਾਰਾ ਹੋਈ ਅਤੇ ਇੱਕ ਪੰਜਾਬੀ ਦੇ ਵੱਲੋਂ ਹੋਈ ਤਾਂ ਲੋਕ ਸ਼ਾਂਤ ਕਿਉਂ ਨੇ, ਆਪਦੀ ਆਵਾਜ਼ ਬੁਲੰਦ ਕਿਉਂ ਨਹੀਂ ਕਰ ਰਹੇ, ਕਿਉਂ ਨਹੀਂ ਉਠਾਏ ਜਾ ਰਿਹਾ ਇਸ ਮੁੱਦੇ ਨੂੰ? ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸਾਡਾ ਚੈਨਲ Roz.ki.baat, ਜੋ ਕਿਸੇ ਵੀ ਪਾਰਟੀ ਦੀ ਪੱਖਦਾਰੀ ਨਹੀਂ ਕਰਦਾ, ਨੂੰ ਵੱਧ ਤੋਂ ਵੱਧ ਫੋਲੋ ਕਰੋ। ਧੰਨਵਾਦ।